ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਦੇਸ਼ ਰੂਸ ਬਾਰੇ, ਜਿਸ ਨੂੰ ਲੈ ਕੇ ਅਕਸਰ ਇਹ ਸਵਾਲ ਖੜਾ ਹੁੰਦਾ ਹੈ ਕਿ ਕੀ ਰੂਸ ਪੂਰੀ ਦੁਨੀਆ ਦੇ ਨਾਲ ਇਕੱਲਾ ਜੰਗ ਲੜ ਸਕਦਾ ਹੈ? ਕਿੰਨਾ ਖਤਰਨਾਕ ਹੈ ਰੂਸ ਤੇ ਇਸ ਕੋਲ ਕਿਹੜੇ ਹਥਿਆਰ ਤੇ ਸਰੋਤ ਨੇ ਜੋ ਇਸ ਨੂੰ ਬਾਕੀ ਦੇਸ਼ਾਂ ਦੇ ਮੁਕਾਬਲੇ ਵੱਖਰਾ ਬਣਾਉਂਦੇ ਨੇ? ਰੂਸ ਖੇਤਰਫਲ ਦੇ ਹਿਸਾਬ ਦੇ ਨਾਲ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ ਅਤੇ ਇਸ ਦੇ ਕੋਲ ਪਰਮਾਣੂ ਹਥਿਆਰਾਂ ਦਾ ਸਭ ਤੋਂ ਵੱਡਾ ਭੰਡਾਰ ਮੌਜੂਦ ਹੈ। ਲਗਭਗ ਪੰਜ ਹਜ਼ਾਰ ਪੰਜ ਸੌ ਅੱਸੀ ਐਟਮੀ ਬੰਬ ਨੇ, ਜੋ ਕਿ ਹੀਰੋਸ਼ੀਮਾ ਤੇ ਨਾਗਾਸਾਕੀ ਉੱਤੇ ਸੁੱਟੇ ਗਏ ਬੰਬਾਂ ਦੇ ਨਾਲੋਂ ਚਾਰ ਗੁਣਾ ਜ਼ਿਆਦਾ ਵਿਨਾਸ਼ਕਾਰੀ ਨੇ। ਇਸ ਦੇ ਨਾਲ ਹੀ ਰੂਸ ਦੀ ਫੌਜੀ ਤਾਕਤ ਵੀ ਬੇਹੱਦ ਵੱਡੀ ਹੈ। ਇਸ ਦੇ ਕੋਲ ਲਗਭਗ ਪੰਦਰਾਂ ਮਿਲੀਅਨ ਸਰਗਰਮ ਸੈਨਿਕ ਨੇ, ਬਾਰਾਂ ਹਜ਼ਾਰ ਪੰਜ ਸੌ ਤੋਂ ਵੱਧ ਟੈਂਕ, ਤੀਹ ਹਜ਼ਾਰ ਬਖਤਰਬੰਦ ਵਾਹਨ ਅਤੇ ਛੇ ਹਜ਼ਾਰ ਪੰਜ ਸੌ ਤੋਂ ਵੱਧ ਤੋਪਖਾਨੇ ਨੇ ਅਤੇ ਰੂਸ ਆਪਣੇ ਜੀ ਡੀ ਪੀ ਦਾ ਛੇ ਦਸ਼ਮਲਵ ਦੋ ਪ੍ਰਤੀਸ਼ਤ ਰੱਖਿਆ ਉੱਤੇ ਖਰਚ ਕਰਦਾ ਹੈ, ਜਿਸ ਨਾਲ ਇਸ ਦਾ ਫੌਜੀ ਬਜਟ ਤਾਕਤਵਰ ਬਣਦਾ ਹੈ। ਕੁਦਰਤੀ ਸਰੋਤਾਂ ਵਿੱਚ ਵੀ ਰੂਸ ਕਾਫੀ ਅੱਗੇ ਹੈ, ਕਿਉਂਕਿ ਇਸ ਦੇ ਕੋਲ ਤੇਲ ਅਤੇ ਗੈਸ ਦੇ ਬਹੁਤ ਵੱਡੇ ਭੰਡਾਰ ਮੌਜੂਦ ਨੇ, ਜੋ ਕਿ ਇਸ ਨੂੰ ਆਰਥਿਕ ਪੱਖੋਂ ਕਾਫੀ ਮਜ਼ਬੂਤ ਕਰਦੇ ਨੇ। ਪਰ ਸਵਾਲ ਇਹ ਹੈ ਕਿ ਕੀ ਇਹ ਸਭ ਕੁਝ ਰੂਸ ਨੂੰ ਇਸ ਕਾਬਲ ਬਣਾਉਂਦਾ ਹੈ ਕਿ ਉਹ ਪੂਰੀ ਦੁਨੀਆ ਦੇ ਨਾਲ ਇਕੱਲਾ ਜੰਗ ਲੜ ਸਕੇ? ਹਕੀਕਤ ਹੈ ਕਿ ਭਾਵੇਂ ਰੂਸ ਬਹੁਤ ਵੱਡੀ ਫੌਜੀ ਤਾਕਤ ਰੱਖਦਾ ਹੋਵੇ, ਪਰ ਪੂਰੀ ਦੁਨੀਆ ਦੇ ਦੇਸ਼ਾਂ ਦੇ ਇਕੱਠੇ ਹੋਣ ਉੱਤੇ ਇਸ ਦੀ ਸਥਿਤੀ ਕਾਫੀ ਕਮਜ਼ੋਰ ਪੈ ਜਾਂਦੀ ਹੈ, ਕਿਉਂਕਿ ਨਾਟੋ ਵਰਗਾ ਗੱਠਜੋੜ ਆਪਣੇ ਵਿੱਚ ਇਕੱਤੀ ਦੇਸ਼ਾਂ ਨੂੰ ਸ਼ਾਮਿਲ ਕਰਦਾ ਹੈ, ਜਿਨ੍ਹਾਂ ਵਿੱਚ ਅਮਰੀਕਾ, ਬ੍ਰਿਟੇਨ ਅਤੇ ਫਰਾਂਸ ਵਰਗੀਆਂ ਮਹਾਸ਼ਕਤੀਆਂ ਮੌਜੂਦ ਨੇ। ਨਾਟੋ ਦੇ ਕੋਲ ਤਿੰਨ ਦਸ਼ਮਲਵ ਪੰਜ ਮਿਲੀਅਨ ਸੈਨਿਕ ਨੇ, ਪੰਜ ਹਜ਼ਾਰ ਤੋਂ ਵੱਧ ਆਧੁਨਿਕ ਤੋਪਖਾਨੇ ਨੇ ਅਤੇ ਛੇ ਹਜ਼ਾਰ ਤੋਂ ਵੱਧ ਪਰਮਾਣੂ ਹਥਿਆਰ ਵੀ ਨੇ। ਇਸ ਤੋਂ ਇਲਾਵਾ ਨਾਟੋ ਦਾ ਫੌਜੀ ਬਜਟ ਇੱਕ ਦਸ਼ਮਲਵ ਤਿੰਨ ਟ੍ਰਿਲੀਅਨ ਡਾਲਰ ਤੋਂ ਵੀ ਜ਼ਿਆਦਾ ਹੈ, ਜਦਕਿ ਰੂਸ ਦਾ ਬਜਟ ਸਿਰਫ ਚੁਰਾਸੀ ਬਿਲੀਅਨ ਡਾਲਰ ਹੈ। ਇਹ ਅੰਤਰ ਆਪ ਹੀ ਦੱਸਦਾ ਹੈ ਕਿ ਪੂਰੀ ਦੁਨੀਆ ਦੇ ਇਕੱਠੇ ਹੋਣ ਦੇ ਸਾਹਮਣੇ ਰੂਸ ਦੀ ਸਥਿਤੀ ਕਿੰਨੀ ਕਮਜ਼ੋਰ ਹੋ ਜਾਂਦੀ ਹੈ। ਟੈਕਨੋਲੋਜੀ ਦੇ ਮਾਮਲੇ ਵਿੱਚ ਵੀ ਨਾਟੋ ਕੋਲ ਪੰਜਵੀਂ ਪੀੜ੍ਹੀ ਦੇ ਬਖਤਰਬੰਦ ਵਾਹਨ ਨੇ, ਆਧੁਨਿਕ ਲੜਾਕੂ ਜਹਾਜ਼ ਅਤੇ ਸਮੂਹਿਕ ਰੱਖਿਆ ਨੀਤੀ ਵੀ ਹੈ, ਜੋ ਇਸ ਨੂੰ ਰੂਸ ਨਾਲੋਂ ਕਈ ਗੁਣਾ ਜ਼ਿਆਦਾ ਮਜ਼ਬੂਤ ਬਣਾ ਦਿੰਦੀ ਹੈ। ਇਸ ਤੋਂ ਇਲਾਵਾ ਆਰਥਿਕ ਤੌਰ ਉੱਤੇ ਵੀ ਨਾਟੋ ਅਤੇ ਪੱਛਮੀ ਦੇਸ਼ਾਂ ਦੀ ਤਾਕਤ ਰੂਸ ਨੂੰ ਲੰਬੇ ਸਮੇਂ ਤੱਕ ਟਿਕਣ ਨਹੀਂ ਦੇ ਸਕਦੀ। ਇਸ ਲਈ ਨਤੀਜਾ ਇਹ ਨਿਕਲਦਾ ਹੈ ਕਿ ਰੂਸ ਖੇਤਰੀ ਪੱਧਰ ਉੱਤੇ ਜਾਂ ਫਿਰ ਕੁਝ ਖਾਸ ਦੇਸ਼ਾਂ ਦੇ ਵਿਰੁੱਧ ਤਾਂ ਇਕੱਲਾ ਲੜ ਸਕਦਾ ਹੈ ਅਤੇ ਉਹਨਾਂ ਨੂੰ ਟੱਕਰ ਵੀ ਦੇ ਸਕਦਾ ਹੈ, ਪਰ ਜੇ ਗੱਲ ਪੂਰੀ ਦੁਨੀਆ ਦੇ ਨਾਲ ਇਕੱਲੇ ਲੜਨ ਦੀ ਆ ਜਾਵੇ ਤਾਂ ਇਹ ਨਾਮੁਮਕਿਨ ਹੈ, ਕਿਉਂਕਿ ਸੰਯੁਕਤ ਤੌਰ ਉੱਤੇ ਦੁਨੀਆ ਦੀ ਸੈਨਿਕ, ਆਰਥਿਕ ਅਤੇ ਤਕਨੀਕੀ ਤਾਕਤ ਰੂਸ ਨਾਲੋਂ ਕਿਤੇ ਜ਼ਿਆਦਾ ਹੈ। ਨਾਟੋ ਦੇ ਕੋਲ ਤਿੰਨ ਦਸ਼ਮਲਵ ਪੰਜ ਮਿਲੀਅਨ ਸੈਨਿਕ ਨੇ, ਪੰਜ ਹਜ਼ਾਰ ਤੋਂ ਵੱਧ ਆਧੁਨਿਕ ਤੋਪਖਾਨੇ ਨੇ ਅਤੇ ਛੇ ਹਜ਼ਾਰ ਤੋਂ ਵੱਧ ਪਰਮਾਣੂ ਹਥਿਆਰ ਵੀ ਨੇ। ਇਸ ਤੋਂ ਇਲਾਵਾ ਨਾਟੋ ਦਾ ਫੌਜੀ ਬਜਟ ਇੱਕ ਦਸ਼ਮਲਵ ਤਿੰਨ ਟ੍ਰਿਲੀਅਨ ਡਾਲਰ ਤੋਂ ਵੀ ਜ਼ਿਆਦਾ ਹੈ, ਜਦਕਿ ਰੂਸ ਦਾ ਬਜਟ ਸਿਰਫ ਚੁਰਾਸੀ ਬਿਲੀਅਨ ਡਾਲਰ ਹੈ। ਇਹ ਅੰਤਰ ਆਪ ਹੀ ਦੱਸਦਾ ਹੈ ਕਿ ਪੂਰੀ ਦੁਨੀਆ ਦੇ ਇਕੱਠੇ ਹੋਣ ਦੇ ਸਾਹਮਣੇ ਰੂਸ ਦੀ ਸਥਿਤੀ ਕਿੰਨੀ ਕਮਜ਼ੋਰ ਹੋ ਜਾਂਦੀ ਹੈ। ਟੈਕਨੋਲੋਜੀ ਦੇ ਮਾਮਲੇ ਵਿੱਚ ਵੀ ਨਾਟੋ ਕੋਲ ਪੰਜਵੀਂ ਪੀੜ੍ਹੀ ਦੇ ਬਖਤਰਬੰਦ ਵਾਹਨ ਨੇ, ਆਧੁਨਿਕ ਲੜਾਕੂ ਜਹਾਜ਼ ਅਤੇ ਸਮੂਹਿਕ ਰੱਖਿਆ ਨੀਤੀ ਵੀ ਹੈ, ਜੋ ਇਸ ਨੂੰ ਰੂਸ ਨਾਲੋਂ ਕਈ ਗੁਣਾ ਜ਼ਿਆਦਾ ਮਜ਼ਬੂਤ ਬਣਾ ਦਿੰਦੀ ਹੈ। ਇਸ ਤੋਂ ਇਲਾਵਾ ਆਰਥਿਕ ਤੌਰ ਉੱਤੇ ਵੀ ਨਾਟੋ ਅਤੇ ਪੱਛਮੀ ਦੇਸ਼ਾਂ ਦੀ ਤਾਕਤ ਰੂਸ ਨੂੰ ਲੰਬੇ ਸਮੇਂ ਤੱਕ ਟਿਕਣ ਨਹੀਂ ਦੇ ਸਕਦੀ। ਇਸ ਲਈ ਨਤੀਜਾ ਇਹ ਨਿਕਲਦਾ ਹੈ ਕਿ ਰੂਸ ਖੇਤਰੀ ਪੱਧਰ ਉੱਤੇ ਜਾਂ ਫਿਰ ਕੁਝ ਖਾਸ ਦੇਸ਼ਾਂ ਦੇ ਵਿਰੁੱਧ ਤਾਂ ਇਕੱਲਾ ਲੜ ਸਕਦਾ ਹੈ ਅਤੇ ਉਹਨਾਂ ਨੂੰ ਟੱਕਰ ਵੀ ਦੇ ਸਕਦਾ ਹੈ, ਪਰ ਜੇ ਗੱਲ ਪੂਰੀ ਦੁਨੀਆ ਦੇ ਨਾਲ ਇਕੱਲੇ ਲੜਨ ਦੀ ਆ ਜਾਵੇ ਤਾਂ ਇਹ ਨਾਮੁਮਕਿਨ ਹੈ, ਕਿਉਂਕਿ ਸੰਯੁਕਤ ਤੌਰ ਉੱਤੇ ਦੁਨੀਆ ਦੀ ਸੈਨਿਕ, ਆਰਥਿਕ ਅਤੇ ਤਕਨੀਕੀ ਤਾਕਤ ਰੂਸ ਨਾਲੋਂ ਕਿਤੇ ਜ਼ਿਆਦਾ ਹੈ।